ਜਿਨ੍ਹਾਂ ਨੂੰ ਲੱਗਦਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੇ ਚਮਕਦੇ ਨੇ ਤਾਂ ਜੀ ਬਹੁਤ ਵਧੀਆ ਨੇ ਜੀ, ਅੱਜ ਮੈਂ ਤੁਹਾਨੂੰ ਆ ਤਿੰਨ ਸ਼ਕਲਾਂ ਦਿਖਾਉਂਦੀ ਹਾਂ ਜਿਹੜੇ ਇਸ ਸਮੇਂ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ। ਇਹ ਵੱਡੇ ਇਨਫਲੂਐਂਸਰ ਆਪਣੇ ਆਪ ਨੂੰ ਮੰਨਦੇ ਸੀ ਅਤੇ ਵੱਡੇ ਚਿਹਰੇ ਸੀ ਇਹਨਾਂ ਦੇ, ਇਹਨਾਂ ਨੂੰ ਵੀ ਲੋਕ ਆਈਡਲ ਮੰਨਦੇ ਸੀ, ਪਰ ਅੱਜ ਇਹ ਤਿੰਨੋਂ ਜੇਲ੍ਹ ਦੇ ਵਿੱਚ ਨੇ। ਸੋਸ਼ਲ ਮੀਡੀਆ ਦਾ ਜਿਹੜਾ ਦਿਖਾਵਾ ਹੈ ਉਹ ਕਿੰਨਾ ਖਤਰਨਾਕ ਹੈ, ਸੋਸ਼ਲ ਮੀਡੀਆ ਦੇ ਪਿੱਛੇ ਕਿੰਨੇ ਗਹਿਰੇ ਰਾਜ਼ ਛੁਪੇ ਹੋਏ ਨੇ, ਇਸ ਬਾਰੇ ਗੱਲਬਾਤ ਕਰਾਂਗੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਜਦੋਂ ਅਸੀਂ ਸੋਸ਼ਲ ਮੀਡੀਆ ਤੇ ਕਿਸੇ ਦੇ ਲਾਈਫ ਸਟਾਈਲ ਬਾਰੇ ਵੇਖਦੇ ਹਾਂ, ਜਦੋਂ ਅਸੀਂ ਸੋਸ਼ਲ ਮੀਡੀਆ ਤੇ ਕਿਸੇ ਦੇ ਰਹਿਣ ਸਹਿਣ ਦੇ ਤਰੀਕੇ ਬਾਰੇ ਦੇਖਦੇ ਹਾਂ, ਉਹਨਾਂ ਦੇ ਖਾਣ ਪੀਣ ਦੇ ਤਰੀਕੇ ਬਾਰੇ ਦੇਖਦੇ ਹਾਂ, ਉਹਨਾਂ ਦੀਆਂ ਮਹਿੰਗੀਆਂ ਗੱਡੀਆਂ ਦੇਖਦੇ ਹਾਂ, ਮਹਿੰਗੇ ਘੜੀਆਂ ਵੇਖਦੇ ਹਾਂ, ਸਾਨੂੰ ਇੰਜ ਲੱਗਦਾ ਹੈ ਕਿ ਬਈ ਅਸੀਂ ਵੀ ਇਹੋ ਜਿਹੇ ਬਣਨਾ ਹੈ। ਪਰ ਬਹੁਤ ਸਾਰੇ ਇਨਫਲੂਐਂਸਰ, ਬਹੁਤ ਸਾਰੇ ਸੋਸ਼ਲ ਮੀਡੀਆ ਤੇ ਦਿਖਣ ਵਾਲੇ ਉਹ ਪਿੱਛੇ ਕਿਹੋ ਜਿਹੇ ਕਾਰਨਾਮੇ ਕਰਦੇ ਨੇ, ਉਹ ਤਿੰਨ ਤਸਵੀਰਾਂ ਦੇ ਵਿੱਚ ਜਿਹੜੀਆਂ ਸ਼ਕਲਾਂ ਨੇ ਉਹਨਾਂ ਨੂੰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਜਾਏਗਾ। ਜੀ ਹਾਂ, ਇੱਕ ਪਾਸੇ ਸੁੱਖ ਰਤੀਆ ਹੈ, ਇੱਕ ਪਾਸੇ ਤੁਹਾਨੂੰ ਥਾਰ ਵਾਲੀ ਅਮਨਦੀਪ ਕੌਰ ਮਿਲ ਜਾਏਗੀ ਤੇ ਦੂਸਰੇ ਪਾਸੇ ਤੁਹਾਨੂੰ ਇਹ ਮਲਹੋਤਰਾ ਮੈਡਮ ਮਿਲ ਜਾਣਗੇ, ਜਿਹੜੇ ਕਿ ਇਸ ਸਮੇਂ ਜੇਲ੍ਹ ਦੇ ਵਿੱਚ ਨੇ, ਕਿਉਂਕਿ ਇਹਨਾਂ ਨੇ ਪਾਕਿਸਤਾਨ ਦੀ ਜਾਸੂਸੀ ਦੇ ਇਲਜ਼ਾਮ ਜਿਹੜੇ ਨੇ ਉਹ ਲੱਗੇ ਨੇ। ਜੀ ਹਾਂ, ਇਹ ਤਿੰਨੋਂ ਜਿਹੜੇ ਨੇ ਇਸ ਸਮੇਂ ਜੇਲ੍ਹ ਦੇ ਵਿੱਚ ਨੇ। ਸੁੱਖ ਰਤੀਆ ਦੇ ਬਾਰੇ ਬਹੁਤ ਸਾਰਿਆਂ ਨੂੰ ਪਤਾ ਹੈ। ਸੁੱਖ ਰਤੀਆ ਪਹਿਲਾਂ ਸੋਸ਼ਲ ਮੀਡੀਆ ਤੇ ਗਾਲਾਂ ਕਰਕੇ ਮਸ਼ਹੂਰ ਹੋਇਆ। ਆਪਣੀ ਜੋ ਹੈ ਇੱਕ ਲੜਕੀ ਨੇ ਵੱਡੇ ਇਲਜ਼ਾਮ ਉਸ ਤੇ ਲਗਾਏ, ਉਸ ਤੋਂ ਬਾਅਦ ਇੱਕ ਦੂਜੇ ਨੂੰ ਇਹਨਾਂ ਨੇ ਗੰਦੀਆਂ ਗੰਦੀਆਂ ਗਾਲਾਂ ਸੋਸ਼ਲ ਮੀਡੀਆ ਤੇ ਕੱਢੀਆਂ, ਜਿਸ ਦੇ ਵਿੱਚ ਸਿੰਘਾਂ ਦੀ ਵੀ ਐਂਟਰੀ ਹੋਈ ਹੈ ਅਤੇ ਇਸ ਨੂੰ ਸਮਝਾਇਆ ਗਿਆ ਕਿ ਤੂੰ ਸੋਸ਼ਲ ਮੀਡੀਆ ਤੇ ਇਸ ਤਰੀਕੇ ਨਾਲ ਗੰਦ ਨਾ ਪਾ। ਇਸ ਤੋਂ ਬਾਅਦ ਇਹ ਜਨਾਬ ਬੰਬਈ ਗਏ। ਬੰਬਈ ਜਾ ਕੇ ਇਹਨਾਂ ਨੇ ਸੋਚਿਆ ਕਿ ਚਲੋ ਜੋ ਹੈ ਉਹ ਅਸੀਂ ਮਸ਼ਹੂਰ ਹੋ ਜਾਂਦੇ ਹਾਂ, ਜੋ ਹੈ ਉੱਥੇ ਜਾ ਕੇ ਕੁਝ ਕਰਦੇ ਹਾਂ। ਪਰ ਇਹਨਾਂ ਨੇ ਇੱਥੇ 5 ਲੱਖ ਰੁਪਏ ਜਿਹੜਾ ਹੈ ਉਹ ਜੋ ਹੈ ਉਹ 5 ਲੱਖ ਰੁਪਏ ਦੇ ਵਿੱਚ ਇਹਨਾਂ ਨੇ ਇੱਕ NRI ਲੜਕੀ ਦਾ ਜਿਹੜਾ ਹੈ ਉਹ ਕਤਲ ਕਰ ਦਿੱਤਾ ਹੈ। 5 ਲੱਖ ਕਤਲ ਕਰਨ ਤੋਂ ਬਾਅਦ ਹੁਣ ਇਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਦੂਸਰੇ ਪਾਸੇ ਅਮਨਦੀਪ ਕੌਰ ਥਾਰ ਵਾਲੀ ਮੈਡਮ, ਜਿਨ੍ਹਾਂ ਦਾ ਹੁਣ ਕੇਸ ਨਵਾਂ ਹੀ ਤਾਜ਼ਾ ਚੱਲਦਾ ਪਿਆ ਹੈ, ਜੋ ਕਿ 17 ਗ੍ਰਾਮ ਚਿੱਟੇ ਦੇ ਨਾਲ ਫੜੀ ਗਈ ਸੀ ਅਤੇ ਚਿੱਟੇ ਤੋਂ ਫੜਨ ਤੋਂ ਬਾਅਦ ਜਿਹੜਾ ਹੈ ਉਹ ਮੈਡਮ ਹੁਣ ਜਿਹੜਾ ਹੈ ਉਹ ਵਿਜੀਲੈਂਸ ਦੇ ਗ੍ਰਿਫਤ ਦੇ ਵਿੱਚ ਨੇ। ਤੀਸਰੇ ਪਾਸੇ ਨੇ ਜੋਤੀ ਮਲਹੋਤਰਾ। ਜੋਤੀ ਮਲਹੋਤਰਾ ਜਿਹੜੀ ਹੈ ਉਹ ਪਾਕਿਸਤਾਨ ਦੀ ਜਾਸੂਸੀ ਦੇ ਵਿੱਚ ਇਨਵੋਲਵ ਹੈ, ਅਜਿਹਾ ਕਿਹਾ ਜਾ ਰਿਹਾ ਹੈ ਤੇ ਉਸ ਦੀ ਜਾਂਚ ਜਿਹੜੀ ਹੈ ਉਹ ਚੱਲ ਰਹੀ ਹੈ। ਪਰ ਇਹਨਾਂ ਤਿੰਨਾਂ ਨੂੰ ਇੱਕ ਥਾਂ ਤੇ ਮੈਂ ਦਿਖਾਉਣ ਦਾ ਮੇਰਾ ਮਕਸਦ ਇਹ ਹੈ ਕਿ ਤੁਸੀਂ ਸੋਚੋ ਕਿ ਸੋਸ਼ਲ ਮੀਡੀਆ ਦਾ ਫੇਮ, ਸੋਸ਼ਲ ਮੀਡੀਆ ਦੇ ਪਿੱਛੇ ਦਾ ਜੋ ਕਾਰਨਾਮੇ ਨੇ ਉਹ ਕਿੰਨੇ ਖਤਰਨਾਕ ਨੇ। ਇਹ ਤਿੰਨੋਂ ਚਿਹਰੇ ਮਸ਼ਹੂਰ ਸੀ, ਇਹ ਤਿੰਨੋਂ ਚਿਹਰੇ ਇੰਜ ਦਿਖਾਉਂਦੇ ਸੀ ਕਿ ਖਰੇ ਇਹਨਾਂ ਦੇ ਕੋਲ ਕਿੰਨੀ ਸੱਚ ਹੱਕ ਦੀ ਕਮਾਈ ਹੈ। ਇਹ ਐਵੇਂ ਦਿਖਾਉਂਦੇ ਸੀ ਕਿ ਖਰੇ ਸਾਡੇ ਤੋਂ ਵੱਡਾ ਕੋਈ ਵੀ ਨਹੀਂ ਹੈ, ਪਰ ਅੱਜ ਇਹ ਤਿੰਨੋਂ ਜੇਲ੍ਹਾਂ ਦੇ ਵਿੱਚ ਬੰਦ ਨੇ। ਇਹ ਤਿੰਨੋਂ ਚਿਹਰੇ, ਬਹੁਤ ਸਾਰੇ ਲੋਕ ਇਹਨਾਂ ਨੂੰ ਆਈਡਲ ਮੰਨਦੇ ਹੋਣਗੇ, ਬਹੁਤ ਸਾਰੇ ਲੋਕ ਇਹਨਾਂ ਵਾਂਗੂ ਬਣਨਾ ਚਾਹੁੰਦੇ ਹੋਣਗੇ, ਬਹੁਤ ਸਾਰੇ ਲੋਕ ਚਾਹੁੰਦੇ ਹੋਣਗੇ ਕਿ ਅਸੀਂ ਵੀ ਸ਼ਾਇਦ ਇਹਨਾਂ ਵਰਗੀ ਜ਼ਿੰਦਗੀ ਜੀ ਸਕਦੇ। ਪਰ ਇਹ ਜ਼ਿੰਦਗੀ ਕਿਵੇਂ ਜੀ ਰਹੇ ਸੀ ਅਤੇ ਉਸ ਜਿਹੜੀ ਜ਼ਿੰਦਗੀ ਇਹ ਜੀ ਰਹੇ ਸੀ ਉਹਦਾ ਆਖਰੀ ਦੇ ਵਿੱਚ ਅੰਤ ਕੀ ਹੁੰਦਾ ਹੈ, ਆਖਰੀ ਦੇ ਵਿੱਚ ਜਿਹੜੀ ਹੱਕ ਸੱਚ ਦੀ ਕਮਾਈ ਨਹੀਂ ਹੁੰਦੀ ਹੈ, ਜਿਹੜੀ ਹੱਕ ਦੀ ਕਮਾਈ ਨਹੀਂ ਹੁੰਦੀ, ਉਹਦਾ ਆਖਰੀ ਦੇ ਵਿੱਚ ਅੰਤ ਕੀ ਹੁੰਦਾ ਹੈ, ਉਹ ਵੀ ਵੇਖ ਲਵੋ।